ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਡੇਲੀ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ ਚਾਲੀ ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਜਿਹੜੇ ਮਹਾਮਾਈ ਦੇ ਪਵਿੱਤਰ ਦਿਨ ਨੇ, ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਮੇਨ ਸੜਕ ਤੋਂ ਇੱਕ ਛੋਟੀ ਜਿਹੀ ਐਂਟਰੀ ਸੀ, ਜਿਹੜਾ ਮੇਨ ਡੋਰ ਸੀ ਬੜੇ ਸਾਲਾਂ ਤੋਂ ਬੰਦ ਪਿਆ ਸੀ, ਸਰੋਵਰ ਜਿਹੜਾ ਉਹ ਸੁੱਕਾ ਪਿਆ ਸੀ। ਐਂਟਰੀ ਜਿਹੜੀ ਹੈ ਮੇਨ ਡੋਰ ਦੇ ਵਿੱਚ ਦੀ ਹੋਊਗੀ, ਤਿੰਨ ਸੌ ਕਾਰਾਂ ਦੀ ਪਾਰਕਿੰਗ ਵੀ ਹੋਊਗੀ, ਗ੍ਰੀਨਰੀ ਨੂੰ ਵੀ ਕਾਇਮ ਰੱਖਿਆ ਜਾਊਗਾ, ਸਰੋਵਰ ਦੇ ਵਿੱਚ ਪਾਣੀ ਜਿਹੜਾ ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ ਤਾਂ ਕਿ ਪਾਣੀ ਗੰਦਾ ਨਾ ਹੋਵੇ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਇੱਕ ਇੱਕ ਰੁਪਈਆ ਇਸ ਇਤਿਹਾਸਕ ਜਗ੍ਹਾ ਤੇ ਲਾਉਣ। ਬੰਗਾਲ ਤੋਂ ਲਿਆ ਕੇ ਇੱਥੇ ਜਿਹੜੀ ਜੋਤੀ ਹੈ ਮਹਾਮਾਈ ਦੀ, ਉਹ ਸਥਾਪਿਤ ਕੀਤੀ ਗਈ ਹੈ। ਨਾਰਥ ਇੰਡੀਆ, ਸੈਂਟਰਲ ਇੰਡੀਆ ਤੱਕ ਲੋਕ ਜਿਹੜੇ ਨੇ ਉਹ ਇਸ ਮੰਦਿਰ ਨੂੰ ਮੱਥਾ ਟੇਕਣ ਔਰ ਧਰਮਾਂ ਤੋਂ ਉੱਪਰ ਉੱਠ ਕੇ ਮੱਥਾ ਟੇਕਣ, ਸਾਰੇ ਧਰਮਾਂ ਦੇ ਲੋਕ ਇੱਥੇ ਮਹਾਮਾਈ ਦਾ ਗੁਣਗਾਨ ਕਰਨ, ਮੱਥਾ ਟੇਕਣ, ਆਸ਼ੀਰਵਾਦ ਲੈਣ ਆਉਂਦੇ ਨੇ। ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋਇਆ।